ਚ ਖੜੇ ਹੋਈਏ, ਪਰਮਾਤਮਾ ਦਾ ਨਾਮ ਲਈਏ।
बंदे हम, ऐसे हो हमारे करम, नेकी पर चलें और बदी से टलें, ताकि हंसते हुए निकले दम। ऐ मालिक तेरे बंदे हम। बड़ा कमजोर है आदमी और लाखों है इसमें कमी। बड़ा कमजोर है आदमी और लाखों है इसमें कमी। पर जो तू है खड़ा है दयालु बड़ा, तेरी कृपा से धरती थमी। दिया तूने हमें जब जन्म, तू ही ले लेगा हम सबके गम। ऐ मालिक तेरे बंदे हम। ये अंधेरा घना छा रहा, तेरा इंसान घबरा रहा। ये अंधेरा घना छा रहा, तेरा इंसान घबरा रहा।
ਜੀ ਔਰ ਮੈਡਮ ਨੀਰੂ ਜੀ ਨੂੰ ਇਹ ਦੱਸਣਾ ਚਾਹੁੰਦਾ ਕਿ ਸਾਡਾ ਇਹ ਮਾਸਿਕ ਮੁਫਤ ਰਾਸ਼ਨ ਵੰਡ ਸਮਾਰੋਹ 269ਵਾਂ ਹੈ। 2003 ਦੇ ਵਿੱਚ ਇਹ ਸੰਸਥਾ 11 ਮੈਂਬਰਾਂ ਤੋਂ ਸ਼ੁਰੂ ਹੋਈ ਸੀ ਔਰ ਡਾਕਟਰ ਸੁਰਿੰਦਰ ਦਵਿਵੇਦੀ ਜੀ, ਜੋ ਕਿ ਸਾਡੇ 'ਚ ਅੱਜ ਨਹੀਂ ਰਹੇ, ਪਦਮ ਸ਼੍ਰੀ ਵਿਜੇ ਚੋਪੜਾ ਜੀ, ਸੰਪਾਦਕ ਜਗਬਾਣੀ ਪੰਜਾਬ ਕੇਸਰੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਉਹਨਾਂ ਨੇ ਇਹ ਸੰਮਤੀ ਦਾ ਗਠਨ ਕੀਤਾ ਸੀ। ਤਾਂ 2003 ਦੇ ਵਿੱਚ ਗਾਂਧੀ ਸਕੂਲ ਤੋਂ ਇਹ ਕਾਫਲਾ ਚੱਲਿਆ ਸੀ। ਅੱਜ ਤਕਰੀਬਨ ਸਾਡੇ 350 ਮੈਂਬਰ,
450 ਜੀ।
350 ਦੇ ਕਰੀਬ ਮੈਂਬਰ ਹੋ ਚੁੱਕੇ ਆ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਤੱਕ ਤਾਂ
ਅੰਗਰੇਜ਼ ਸਿੰਘ ਜੀ ਆਏ ਨੇ, ਪਰ ਮੈਡਮ ਮਨਜੀਤ ਨੰਗਲ ਜੀ ਲੈ ਕੇ ਆਏ ਨੇ।
ਹਾਂ ਸਰ, ਤੁਹਾਡਾ ਵੀ ਸਵਾਗਤ ਹੈ ਜੀ ਔਰ ਮੈਡਮ ਮਨਜੀਤ ਜੀ ਦਾ ਸਵਾਗਤ, ਧੰਨਵਾਦ ਤੁਹਾਡਾ ਕਿ ਤੁਸੀਂ
ਮਾਸਿਕ ਮੁਫਤ ਰਾਸ਼ਨ ਵੰਡ ਸਮਾਰੋਹ ਹੈ। ਇਸ ਸਮਾਰੋਹ ਤੇ ਪੁੱਜੇ ਅੱਜ ਦੇ ਸਾਡੇ ਮੁੱਖ ਮਹਿਮਾਨ ਸ਼੍ਰੀਮਤੀ ਸ਼ਾਰਦਾ ਦੇਵੀ ਜੀ, ਮੇਰੀ ਮਿਸਿਸ ਦੇ ਵੱਡੀ ਭੈਣ ਬਣੇ ਹੋਏ ਹੈ। ਬਹੁਤ ਹੀ ਨਜ਼ਦੀਕੀ ਰਿਸ਼ਤਾ ਹੈ ਇਹਨਾਂ ਨਾਲ ਸਾਡਾ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਇਹਨਾਂ ਨੇ ਸਾਡੇ ਇਸ ਫੰਕਸ਼ਨ ਦੇ ਵਿੱਚ, ਇਸ ਸਮਾਰੋਹ ਦੇ ਵਿੱਚ ਆਪਣੇ ਚਰਨ ਪਾਏ ਅਤੇ ਸਾਨੂੰ ਅੱਜ ਇਹ ਆਸ਼ੀਰਵਾਦ ਦੇਣ ਲਈ ਆਏ ਹੈ। ਕਿ ਅਸੀਂ ਜੋ ਇਹ ਸ਼ੁਭ ਕੰਮ ਕਰ ਰਹੇ ਹਾਂ, ਉਹਦੇ ਵਿੱਚ ਇਹਨਾਂ ਨੇ ਅੱਜ ਸਾਨੂੰ ਆਸ਼ੀਰਵਾਦ ਦੇਣ ਲਈ ਹਾਂ ਭਰੀ ਹੈ, ਇੱਥੇ ਸਾਨੂੰ ਮੌਕਾ ਦਿੱਤਾ।
ਤੇ ਇਹਨਾਂ ਦੇ ਨਾਲ ਹੀ ਇਹਨਾਂ ਦੇ ਬੇਟੇ ਅਨਿਲ ਕੁਮਾਰ ਗੁਪਤਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੋ ਇਹਨਾਂ ਨੇ ਇੱਥੇ ਚਰਨ ਪਾਏ। ਤੇ ਨੀਰੂ ਗੋਇਲ, ਇਹਨਾਂ ਦੀ ਧਰਮ ਪਤਨੀ ਅਨਿਲ ਜੀ ਦੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੋ ਇਹਨਾਂ ਨੇ ਸਾਡੇ ਇਸ ਸਮਾਰੋਹ ਦੇ ਵਿੱਚ ਚਰਨ ਪਾਏ। ਦੋਸਤੋ, ਜਿਵੇਂ ਕਿ ਅਸੀਂ ਹਰ ਮਹੀਨੇ ਵਿਚਾਰ ਵਿਮਰਸ਼ ਕਰਦੇ ਹਾਂ ਕਿ ਸਾਨੂੰ ਪਰਮਾਤਮਾ ਨੇ ਪੱਲੇ ਹੈ ਤੇ ਜੇ ਇਮਾਨਦਾਰੀ 'ਚ ਫਰਕ ਹੋਵੇ ਤੇ ਸਿੱਧਾ ਹੀ ਫਾਂਸੀ। ਰਾਜੇ ਨੂੰ ਬੰਦਾ ਪਸੰਦ ਆ ਗਿਆ, ਉਹਨੇ ਕਿਹਾ ਵੀ ਚੱਲ ਤੂੰ ਸਾਰੇ ਮਹਿਲ ਦੀ ਨਿਗਰਾਨੀ ਕਰਿਆ ਕਰ, ਤੇ ਉਹਨੂੰ ਨੌਕਰੀ ਤੇ ਰੱਖ ਲਿਆ। ਸਾਲ ਭਰ ਉਹ ਨੌਕਰੀ ਕਰਦਾ ਰਿਹਾ। ਇੱਕ ਸਾਲ ਬਾਅਦ ਰਾਜੇ ਨੇ ਉਹਦੀ ਡਿਊਟੀ ਲਾਈ, ਕਹਿੰਦਾ ਵੀ ਇੱਦਾਂ ਹੈ, ਅੱਜ ਤੋਂ 3 ਸਾਲ ਪਹਿਲਾਂ ਆਪਣੇ ਇੱਕ ਇਲਾਕੇ ਦੇ ਵਿੱਚ, ਪੰਜ ਪਿੰਡਾਂ ਦੇ ਵਿੱਚ ਸੋਕਾ ਪੈ ਗਿਆ ਸੀ। ਉਦੋਂ ਅਸੀਂ 1000 ਪਰਿਵਾਰਾਂ ਨੂੰ
ਅਗਰਵਾਲ ਜੀ ਦਾ ਮੈਨੂੰ ਇੱਥੇ ਬੁਲਾਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਇਸ ਸੰਸਥਾ ਨਾਲ ਬਹੁਤ ਸਾਲ ਜੁੜਿਆ ਰਿਹਾ, ਕੁਝ ਕਾਰਨਾਂ ਕਰਕੇ ਮੈਂ ਵਿਡਰਾਅ ਕਰ ਗਿਆ ਸੀ। ਬਹੁਤ ਸਾਲ ਤੱਕ ਮੈਂ ਮੰਥਲੀ ਸੰਸਥਾ ਨੂੰ ਦਿੰਦਾ ਰਿਹਾ, ਐਸਡੀਓ ਸਾਹਿਬ ਨੂੰ ਪਤਾ ਹੈ ਸਾਰੀ ਗੱਲ। ਸੰਸਥਾ ਅੱਜ ਤੋਂ ਨਹੀਂ, ਜਿਵੇਂ ਤੁਸੀਂ ਦੱਸ ਰਹੇ ਹੋ, 2001 ਤੋਂ ਬਹੁਤ ਸੋਹਣੇ ਕੰਮ ਕਰ ਰਹੀ ਹੈ। ਇਹ ਵੀ ਸੱਚਾਈ ਹੈ ਕਿ ਦਾਨ ਦੇ ਅੰਦਰ ਨੰਬਰ 1 ਹੈ ਇਸ ਟਾਈਮ ਕੋਟਕਪੂਰਾ। ਬਾਕੀ ਸੰਸਥਾਵਾਂ ਦੇ ਖਰਚੇ ਹੋਰ ਹਿਸਾਬ ਦੇ ਹੈ। ਮੈਂ ਇੱਕ ਦਿਨ ਪਹਿਲਾਂ ਵੀ ਸਟੇਜ ਤੇ ਜੈ ਸ਼ੰਕਰ ਨੇ ਗੱਲ ਕਹੀ ਸੀ, ਮੈਂ ਉਦੋਂ ਵੀ ਗੱਲ ਕਹੀ ਸੀ ਕਿ ਜਿਹੜੇ ਸਾਡੇ ਰਿਵਾਜ ਪੈ ਗਏ ਨਾ, ਅੱਜ ਦੀਆਂ ਕਥਾ ਕਰਾ ਲਓ, ਲੰਗਰ ਲਗਾ ਲਓ, ਉਹ 8-10 ਲੱਖ ਰੁਪਈਏ ਸ਼ਹਿਰ 'ਚ ਜਾਗਰਣ ਤੇ ਲਗਾ ਲਓ, ਇਹ ਸਭ ਅਸੀਂ ਗਲਤ ਰਿਵਾਜ ਪਾ ਲਏ। ਇਹੋ ਜਿਹੀ ਸੰਸਥਾਵਾਂ ਦੀ ਸ਼ਹਿਰ ਨੂੰ ਜ਼ਰੂਰਤ ਹੈ ਜਿਹੜਾ ਕਿਸੇ ਗਰੀਬ ਦੀ ਮਦਦ ਹੋ ਸਕੇ। ਮੈਂ ਇੱਥੇ ਆਉਣ ਤੇ ਮੈਂ ਤੁਹਾਡਾ ਸਭ ਦਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇਸ ਲਾਇਕ ਸਮਝਿਆ।
ਕੈਮਰੇ ਵੇਟ। ਅੱਗੇ ਚੱਲਾਂ ਵੀਰੇ ਮੈਂ।
ਆ ਜਾਓ, ਆ ਜਾਓ।
ਝੰਡੀ ਵਾਲੀ ਰਹਿ ਗਈ ਇਹਨਾਂ ਦੀ।
ਕਰਦੇ ਆ, ਕਰਦੇ ਆ ਦੋਨੋਂ। ਉਹ ਪਹਿਲਾਂ ਨੇੜੇ ਤੋਂ ਪਿੱਛੇ ਨੂੰ ਚੱਲ ਵੜਾ। ਹਾਂਜੀ ਸਰ, ਸਰ ਇੱਧਰ ਵੇਟ, ਵੇਟ ਕਰਿਓ ਸਰ, ਇੱਧਰ।
ਦਿਖਦਾ। ਬਾਈ, ਇੱਧਰ ਵੇਖੋ। ਬੋਲਣਗੇ ਕਿਹੜੇ ਆਪਣੇ?
ਹਾਂਜੀ ਸਰ, ਵੇਟ ਕਰਿਓ, ਵੇਟ ਕਰਿਓ ਸਰ, ਇੱਧਰ। One more.
ਮਨੋਜ, ਕਿਹੜਾ ਬੋਲਣਗੇ? ਹਾਂ, ਇੱਥੇ ਬੁਲਾ ਲਓ ਇਹਨਾਂ ਇਹ। ਨਹੀਂ ਬੋਲਣਗੇ 2 ਮਿੰਟ। ਆਪਣਾ ਦੋ ਸ਼ਬਦ ਬੋਲੋ ਜੀ।
ਬੋਲ ਤੇ ਜੀ ਅੰਦਰ।
ਇੱਥੇ ਲਾ ਦਿਓ, ਇੱਥੇ ਲਾ ਦਿਓ।
ਲੈ ਲੈ ਮੱਲਾ।
ਆ ਜਾ। ਹਾਂਜੀ।
ਜੋ ਤੁਸੀਂ ਅੱਜ ਨਿਸ਼ਕਾਮ ਸੇਵਾ ਸੰਮਤੀ ਦੇ ਮੁੱਖ ਮਹਿਮਾਨ ਹੋ, ਨਿਸ਼ਕਾਮ ਸੇਵਾ ਸੰਮਤੀ ਤੁਹਾਨੂੰ ਕਿਵੇਂ ਲੱਗੀ?
ਦੇਖੋ, ਨਿਸ਼ਕਾਮ ਸੇਵਾ ਸਮਿਤੀ ਬਹੁਤ ਵਧੀਆ ਸਮਿਤੀ ਹੈ। ਅੱਜ ਬੇਸਹਾਰਾ ਬਹੁਤ ਲੋਕ ਹੈ ਜਿਨ੍ਹਾਂ ਦੀ ਇਹ ਮਦਦ ਕਰ ਰਹੇ ਹੈ। ਮੈਂ ਰੱਬ ਅੱਗੇ ਦੁਆ ਕਰਾਂਗਾ ਇਹਨਾਂ ਦੇ 400 ਨਹੀਂ 4000 ਮੈਂਬਰ ਹੋਣ ਤੇ ਜਿੰਨਾ ਬਜਟ ਇਹਨਾਂ ਨੂੰ ਚਾਹੀਦਾ, ਸ਼ਹਿਰ ਵਾਸੀ ਇਹਨਾਂ ਦਾ ਸਹਿਯੋਗ ਕਰਨ ਤਾਂ ਕਿ ਵੱਧ ਤੋਂ ਵੱਧ ਗਰੀਬਾਂ ਦੀ ਮਦਦ ਹੋ ਸਕੇ।
ਜਿਹੜਾ ਕਿ ਆਪਾਂ ਨਿਸ਼ਕਾਮ ਸੇਵਾ ਸੰਮਤੀ ਦਾ ਕੰਮ ਕਰ ਰਹੇ ਹਾਂ, ਇਹ ਹਾਲੇ ਕਿ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ।
ਦੇਖੋ, ਸਰਕਾਰਾਂ ਕੋਲੇ ਪਹਿਲਾਂ ਹੀ ਬਹੁਤ ਕੰਮ ਹੈ। ਸਾਡੀ ਹਿੰਦੁਸਤਾਨ ਦੀ ਆਬਾਦੀ ਇੰਨੀ ਜ਼ਿਆਦਾ ਹੋ ਚੁੱਕੀ ਹੈ, ਆਪਾਂ ਸਾਰਾ ਕੰਮ ਸਰਕਾਰ ਤੇ ਨਹੀਂ ਛੱਡ ਸਕਦੇ। ਇਹ ਆਪਾਂ ਲੋਕਾਂ ਨੂੰ ਵੀ ਉਪਰਾਲਾ ਕਰਨਾ ਪਊ।
ਯੈਸ, ਮੈਂ ਗਲਤ ਨਹੀਂ।
ਅੱਜ 2 ਨਵੰਬਰ 2025, ਦਿਨ ਐਤਵਾਰ, ਸਵੇਰ ਦੇ 9:30 ਵਜੇ ਦੇ ਕਰੀਬ ਅਸੀਂ ਪਹੁੰਚੇ ਹਾਂ ਅਗਰਵਾਲ ਜਿਹੜੀ ਧਰਮਸ਼ਾਲਾ ਵਿਖੇ। ਅੱਜ ਕੀ ਹੈ? ਅੱਜ ਨਿਸ਼ਕਾਮ ਸੇਵਾ ਸੰਮਤੀ ਦਾ 269ਵਾਂ ਰਾਸ਼ਨ ਵੰਡ ਸਮਾਰੋਹ ਹੈ, ਜਿਹਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਦੋਸਤ ਸ਼੍ਰੀ ਅਨਿਲ ਕੁਮਾਰ ਗੋਇਲ ਜੀ ਆਪਣੇ ਮਾਤਾ ਜੀ ਸ਼੍ਰੀ ਸ਼ਾਰਦਾ ਦੇਵੀ ਨਾਲ ਤੇ ਆਪਣੀ ਪਤਨੀ ਨਾਲ ਇੱਥੇ ਪਹੁੰਚੇ ਹੈ। ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ ਕਿ ਉਹਨਾਂ ਨੇ ਨਿਸ਼ਕਾਮ ਸੇਵਾ ਸੰਮਤੀ ਦੇ ਚੰਗੇ ਉਪਰਾਲਿਆਂ ਨੂੰ ਦੇਖਦੇ ਹੋਏ ਸਾਡੇ ਨਾਲ ਉਹਨਾਂ ਨੇ ਸੰਮਤੀ ਜੁਆਇਨ ਕੀਤੀ ਹੈ। ਤਾਂ ਉਹਨਾਂ ਨੇ ਅੱਗੇ ਤੋਂ ਇਸ ਗੱਲ ਦਾ ਭਰੋਸਾ ਦਿਵਾਇਆ ਕਿ ਮੈਂ ਸੰਮਤੀ ਦੇ ਨਾਲ ਜੋ ਸੰਮਤੀ ਦੀਆਂ ਕਾਰਗੁਜ਼ਾਰੀਆਂ ਹੈਗੀਆਂ, ਉਹਨਾਂ ਦੇ ਵਿੱਚ ਹਮੇਸ਼ਾ ਯੋਗਦਾਨ ਦਿੰਦਾ ਰਹੂੰਗਾ। ਮੈਂ ਇਸ ਮਾਧਿਅਮ ਰਾਹੀਂ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਸਾਥੀਆਂ ਨੂੰ ਕਿ ਤੁਸੀਂ ਵੀ ਵੱਧ ਤੋਂ ਵੱਧ ਆ ਕੇ ਨਿਸ਼ਕਾਮ ਸੇਵਾ ਸੰਮਤੀ ਦੇ ਨਾਲ ਜੁੜੋ, ਜੋ ਕਿ ਵਿਧਵਾ ਔਰ ਬੇਸਹਾਰਾ ਔਰਤਾਂ ਦੀ ਸੇਵਾ ਵਾਸਤੇ ਉਹਨਾਂ ਨੂੰ ਰਾਸ਼ਨ, ਇੱਕ ਮਹੀਨੇ ਰਾਸ਼ਨ ਦਿੰਦੀ ਹਰ ਮਹੀਨੇ। ਤਾਂ ਤੁਸੀਂ ਵੀ ਆ ਕੇ ਇਸ ਦੇ ਵਿੱਚ ਭਾਗੀਦਾਰ ਬਣੋ ਤੇ ਪੁੰਨ ਖੱਟੋ ਤੇ ਸਮਾਜ ਨੂੰ ਇੱਕ ਚੰਗਾ ਸੁਨੇਹਾ ਦਿਓ। ਧੰਨਵਾਦ ਜੀ।